ਜਿਹੜਾ ਘਰਾਂ ਫਾਲਤੂ ਸਮਾਨ ਤਾਂ ਉਹ ਮੋਟਰ ਪਰ ਲਿਆਂਦਾ, ਆਹ ਪਿੱਛੇ ਰੱਖਿਆ ਹੋਇਆ। ਬੱਲੇ ਵੀ ਖਿੱਚਦਾ ਤੁਸੀਂ ਤਾਂ ਕੰਮ ਹੈ। ਹੁਣ ਵੀਰ ਜੀ ਦੇ ਬੰਨਣ ਲੱਗੀ ਲੱਕੜੀ ਹੈ। ਤੂੰ ਉਹਦੇ ਬੰਨ੍ਹਦੀ, ਤੂੰ ਉਹਦੇ ਬੰਨ੍ਹਦੀ, ਇੱਕ ਦੂਜੇ ਦੀ ਰੱਖਿਆ ਕਰਿਓ। ਕਿੰਨੇ ਕੁ ਟਾਈਮ ਦਾ ਕਰਦੇ ਕੰਮ ਬਾਈ ਤੁਸੀਂ ਇਹ?
ਮੈਨੂੰ ਹੋ ਗਏ ਬਾਈ ਸਾਲ।
ਬਾਈ ਸਾਲ ਇਹੀ ਕੰਮ ਕਰਦੇ ਆ, ਲੈਂਟਰ ਢੋਣ ਦਾ ਹੀ।
ਲੈਂਟਰ ਢੋਣ ਦਾ, ਲੈਂਟਰ ਪਾਉਣ ਦਾ।
ਸਵੇਰ ਹੋ ਗਈ,
ਹਲੇ ਇਹਦੇ ਵਿੱਚ ਨੂੰ ਨਿਕਲੂਗਾ ਸਾਰੇ ਤਾਰਾਂ।
ਬਾਹਰ ਨੂੰ ਨਿਕਲੇ ਸਾਰੇ ਕੈਮਰੇ ਦੀ ਤਾਰਾਂ ਸਾਰੀਆਂ। ਇੱਕੋ ਬਾਹਰ ਦੇ ਤਾਂ ਖੋਲ ਲਿਆ ਤਾਂ ਮੈਂ ਨੇ
ਮੈਂ ਤਾਰ ਖਿੱਚ ਲੂੰਗਾ ਬਾਹਰ ਨੂੰ ਆਇਆ।
ਇਹਨੂੰ ਐਂ ਕਰੀ ਇੱਕੇ ਝੋਲੇ 'ਚ ਨਾ ਸਾਰੇ ਇਕੱਠੇ ਕਰਕੇ ਰੱਖ ਲਈ, ਬਾਰ-ਬਾਰ ਲੱਭਣ ਨਾਲ।
ਮੈਂ ਬੁਲਾਇਆ, ਮੈਂ ਉਹ ਕੱਢੂਗਾ।
ਮਹਿਕ ਹਾਲੇ ਸਾਡਾ ਉੱਠਿਆ ਨਹੀਂ ਹੈਗਾ। ਮਹਿਕ ਉੱਠ ਖੜ ਭਾਈ ਓਏ, ਮਹਿਕ ਉੱਠ ਖੜ ਫਿਰ। ਚੱਲ ਆ ਕੈਮਰੇ ਖੋਲੋ ਫਟ ਫਟੇ ਫਟ, ਉੱਪਰ ਤੇ ਪੌੜੀ ਤਾਰ ਲੈ ਕੋਠੇ ਪਰ ਤੇ ਉੱਠ। ਇੱਕ ਉਹ ਲੱਗੇ ਗਾਹ ਖੋਲਣਾ ਇੱਥੇ। ਤਾਰਾਂ ਦੁਆਰੇ ਕੰਮ ਆ ਜਾਣੇ। ਮੈਂ ਮੈਂ ਕਿ ਇਹ
ਮੈਂ ਉਹ ਗੱਲ ਕਰਦਾ, ਥੋੜੀ ਸਾਰੀ ਤਾਰ ਆ ਜਾਣੀ, ਨਹੀਂ ਤਾਂ ਇਹਨਾਂ ਨੇ ਬਲਨ ਲਪੇਟ ਕੇ ਮਾਰਨੀ।
ਮੈਂ ਪਾਸੇ ਮਾਰੀ ਤੋੜ ਕੇ ਇਹਨਾਂ ਨੇ ਤੇ ਬਚ ਕੇ ਬਚ ਕੇ ਇਹਦੇ ਅੰਦਰ ਨੂੰ ਜਾਊਗੀ ਤਾਰ ਇਹ। ਮੈਂ ਕਿਹਾ ਆਹ ਦੇਖ, ਆਹ ਇਹਨੂੰ ਪੱਟ ਲੈ ਯਾਰ ਕੈਮਰੇ ਨੂੰ। ਆਹ ਇਹਨੇ ਸਰਚ ਕਰ ਆਪਾਂ ਨੇ ਮੋਟਰ ਪਰ ਲਾ ਲੈਣਾ ਕੈਮਰਾ ਇਹ। ਮੈਮਰੀ ਕਾਰਡ ਜਾਂ ਪਾ ਕੇ ਨਾ ਉਹ ਵੀ ਖੋਲ ਲੈ ਯਾਰ। ਆ ਵੀ ਚੱਕ ਲਓ ਸਾਰੇ, ਕਿਤੇ ਪੈਰਾਂ ਪੂਰਾਂ ਚ ਨਾ ਵੱਜਣਾ। ਦੇਖੋ ਨਾ ਗੱਡੀ ਦੇ ਮੂਹਰੇ ਉਹ ਹੈ। ਇਹ ਇਹ ਚੀਜ਼ ਤੇ ਡਰਦਾ ਤਾਂ ਮੈਂ ਵੀ ਜੇ ਤਾਰ ਖੋਲਦੇ, ਤਾਰ ਦੇ ਨਾਲ ਕੰਧ 'ਚ ਫਿੱਟ ਕਰੀਆਂ ਹੁੰਦੀਆਂ ਇਹ। ਇੱਕ ਤੇ ਉੜਕ ਕੇ ਨਾ ਇੱਕ ਦੇ ਪੈਰ 'ਚ ਵੜ ਗਈ। ਚੱਲ ਆਹ ਦੇਖੋ, ਆਹ ਪਈ ਹੈ। ਮੈਂ ਹੀ ਚੱਕਦਾ ਸਾਰੀਆਂ ਇਹ। ਬਹੁਤ ਭੈੜੀ, ਜੇ ਕਿਤੇ ਪੈਰ 'ਚ ਵੜ ਗਈ ਨਾ ਇਹ ਬਸ। ਬਾਈ ਤਾਂ ਇੱਦਾਂ ਇੱਦਾਂ ਹੀ ਅੜਕਾਇਆ ਹੋਇਆ ਤਾਂ ਤਾਂ ਤੋੜ ਲੈ ਇਹਨੂੰ ਤਾਂ ਨਵਾਂ ਹੀ ਪੈ ਜਾਊਗਾ ਇਹ। ਤੋੜ ਲੈ, ਤੋੜ। ਹਾਂ, ਫੋਲਡਰ ਜਨਾ ਇਹਨੂੰ ਖਿੱਚ ਲੈਣੀ ਪਲਾਸ ਦੇ ਨਾਲ ਉੱਪਰ ਉੱਪਰ ਕਰਕੇ। ਹਾਂ ਹਾਂ ਹਾਂ
ਪਾ ਇਹਨੂੰ ਬੈਗ 'ਚ।
ਬਸ ਇੱਥੇ ਤਾਂ ਖੋਲ ਲਾ ਤਾਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਨਿੰਬੂ ਪਾਣੀ ਦੇ ਨਾਲ ਤੇ ਫਿਰ ਕੈਮਰੇ ਖੋਲੀਏ। ਇਹ ਕੈਮਰੇ ਨੂੰ ਕਰੰਟ ਦਿੱਤਾ ਹੋਇਆ,
ਆਹੀ ਤਾਰ ਵੱਜ ਜਾਂਦੀ।
ਬਸ ਇੱਥੇ ਕੱਟਦੇ ਨੂੰ ਨਹੀਂ ਬਚਾ ਕੇ। ਹਾਂ ਬਸ ਹੋ ਗਿਆ ਕੰਮ ਜਿਹਾ। ਚੱਲ ਨਾ ਚੱਲ।
ਟੁੱਟੇ।
ਸਾਈਡ ਹੋ ਗਈ। ਹੁਣ ਇਹਦੇ ਵਿੱਚ ਉਚਾਈ ਲਿਆ ਮੜੀ ਜੀ, ਤਾਂ ਖੋਲਣਾ ਹੈ। ਇਹ ਨਟ ਖੋਲਣੇ ਪੈਣੇ ਮੜੀ ਜਿਹੀ, ਉੱਚਾ ਕੋਈ ਚੀਜ਼ ਲਿਆ।
ਇਹ ਕੈਮਰਾ ਨਾਰਵੇ ਤੋਂ ਆਇਆ ਹੋਇਆ ਵਾ। ਇਸ ਕੈਮਰੇ ਦੀ ਸਮਝ ਨਹੀਂ ਆ ਰਹੀ ਵੀ ਕਿੱਦਾਂ ਖੁੱਲੂ ਇਹ। ਆਹ ਚੂੜੀ ਜਿਹੀ ਤਾਂ ਖੁੱਲ ਗਈ ਸਾਈਡ ਪਰ ਤੇ। ਹਾਂ, ਉਹ ਲੈ, ਏਦਾਂ ਦਾ ਮੈਂ ਤੈਨੂੰ ਕਹਿੰਦਾ ਸੀ ਮੈਂ।
ਆਹ ਨਟਾ ਵਿੱਚ ਦੇ ਲਿਆ ਮੈਂ ਤਾਂ।
ਹਾਂ, ਬਸ ਆਹ ਨਟ ਮੈਂ ਤਾਂ ਅਸੀਂ ਧੱਕਾ ਕਰ ਦੇਣਾ ਤੁਹਾਨੂੰ।
ਉਹ ਜਿਹੜੇ ਲਾਉਣੇ ਵਾਲਿਆਂ ਨੂੰ ਤਾਂ ਸਾਲੀ ਤਕਨੀਕ ਹੁੰਦੀ ਪੂਰੀ।
ਮੈਂ ਤਾਂ ਹੀ ਬੁਲਾਉਂਦਾ ਤਾਂ ਕੱਲ੍ਹ ਦਾ ਕਰਦਾ ਉਹਨੂੰ ਫੋਨ, ਆਇਆ ਹੀ ਨਹੀਂ ਹੈਗਾ। ਹੁਣ ਆਉਂਦਾ ਘੜੀ ਆਉਂਦਾ, ਹੁਣ ਆਉਂਦਾ ਘੜੀ ਆਉਂਦਾ। ਮੈਂ ਹੁਣ ਅਸੀਂ ਆਪੇ ਖੋਲ੍ਹ ਲੈਣੇ। ਹੁਣ ਕਰੂਗਾ ਫੋਨ ਉਹ ਵੀ ਆਵਾਂ ਮੈਂ। ਅਸੀਂ ਜਿਹੜਾ ਨਾ ਆਹ ਸਾਈਡ ਰੱਖ ਲੈਣੀ, ਉਹ ਕਮਰਾ ਰੱਖ ਲੈਣਾ, ਆਹ ਕਮਰਾ ਰੱਖ ਲੈਣਾ, ਆਹ ਕਮਰਾ ਰੱਖ ਲੈਣਾ। ਹੁਣ ਜਿਹੜੀ ਸਪਲਾਈ ਹੈ ਘਰ ਦੀ, ਬਿਜਲੀ ਵਾਲੀ ਸਪਲਾਈ ਹੈ, ਹੁਣ ਇਹ ਇਹ ਸਾਈਡ ਛੱਡ ਲੈਣੀ, ਇਹ ਸਾਈਡ ਖਤਮ ਬੰਦ ਕਰ ਦੇਣੀ। ਹੁਣ ਇਹ ਬੰਦਾ ਬੁਲਾਉਣਾ ਹੀ ਪੈਣਾ ਪ੍ਰਿਤਪਾਲ ਮੈਨੂੰ ਲੱਗਦਾ। ਸਾਰੀ ਸਪਲਾਈ ਕਿੱਧਰ ਕਿੱਧਰ ਨੂੰ ਕਰਨੀ ਪੈਣੀ, ਉਹ ਮੁੰਡੇ ਨੂੰ ਬੁਲਾਉਂਦੇ ਉਹਨੂੰ।
ਵੀ ਸਪਲਾਈ ਦਾ ਚੇਂਜ ਕਰਾਉਣੀ ਪੈਣੀ ਆ।
ਹਾਂ,
ਉਹ ਆਪਣੇ ਨੇ ਜੇ ਆਪਾਂ ਕਰੂਗੇ ਆਪ ਗਲਤ ਲੱਗ ਗਿਆ।
ਉਹ ਕਰ ਦੂਗਾ ਕਿ। ਚੱਲ ਬਈ, ਇਹਨੂੰ ਮੈਂ ਕਿਹਾ ਥੋੜ੍ਹਾ ਸਾਫ਼ ਕਰਕੇ ਇਹਨੂੰ ਇਕੱਠਾ ਹੀ ਕਰਕੇ ਇੱਕ ਜਗ੍ਹਾ ਰੱਖ ਲਈ, ਇੱਧਰ ਉੱਧਰ ਨਾ ਹੋਵੇ ਇਹ। ਬੱਚਿਆਂ ਦੀ ਵੈਨ ਆ ਗਈ। ਬਾਏ ਬੇਟਾ, ਬਾਏ। ਚੱਲ ਹੁਣ ਆਏ ਇਸ ਨੇ। ਦੇਖੋ ਜੀ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ,
ਮੈਂ ਕਹਿੰਦੀ ਸਾਰ ਜੰਗਲਾਂ 'ਚ ਮੰਗਲ ਹੋ ਗਿਆ ਤਾਂ ਉਹਦੇ ਨਾਲ ਵੀ
ਲੈ ਕਿੰਨਾ ਸੋਹਣਾ
ਯਾਰ
ਨਜ਼ਾਰੇ ਆਏ ਪਏ।
ਮਾਹੌਲ ਹੋਇਆ ਪਿਆ ਦੱਸ।
ਹਾਂ ਹਾਂ, ਹਵਾ ਖੋਰੀ ਕਮਰਾ ਏ, ਜੰਗਲਾਂ 'ਚ
ਨਹੀਂ, ਉਹ ਇੱਕ ਕਮਰੇ 'ਚ ਬੜੇ ਰਹਿੰਦੇ ਅੰਦਰ, ਉੱਥੇ ਏਸੀ 'ਚ।
ਹਾਂ,
ਮੰਗਲ ਹੈ, ਜਿੱਥੇ ਬਹੂ ਉੱਥੇ ਸਾਰੇ ਆਲੇ ਦੁਆਲੇ ਦੇ।
ਆਲੇ ਦੁਆਲੇ ਤੇਰੇ ਬੈਠੇ ਤੂੰ ਰੋਟੀਆਂ ਬਣਾ ਰਹੀ ਆ, ਮੰਮੀ ਆ ਗਈ ਕੋਲੇ ਬੈਠ ਗਈ। ਨਹੀਂ ਤੂੰ ਰਸੋਈ 'ਚ ਲੱਗ ਰੋਟੀਆਂ ਬਣਾਉਂਦੀ ਹੁੰਦੀ ਆ, ਅਸੀਂ ਲੱਗ ਹੁੰਦੇ ਆ।
ਇਹ ਤਾਂ ਕਹਿੰਦੀ ਗਲਤ ਕਹਿੰਦੀ, ਮੇਰੇ ਖਾਣੇ ਨੂੰ ਝੱਕੀ ਜਾਂਦੇ ਕਹਿੰਦੀ,
ਲੈ
ਨਾ, ਮੈਂ ਤਾਂ ਕਿਹਾ ਖਾਓ
ਗਲਤ ਕਹਿੰਦੀ ਇਹ।
ਦੇ ਨਾਲੇ ਨਾਲੇ ਮੈਂ ਬੈ- ਨਾਲੇ ਮੈਂ ਬੈ- ਨਾਲੇ ਬੈਠ ਕੇ ਬਣਾ ਰਹੀ ਆ।
ਨਾਲ ਦੀ ਨਾਲ।
ਕਹਿੰਦੀ ਮੈਂ ਤਾਂ ਕਿਹਾ ਵੀ ਖਾਓ ਨਾਲ ਦੀ ਨਾਲ। ਹਾਂ ਹਾਂ, ਉਹ ਤਾਂ ਖੜ ਕੇ ਬਣਾਉਂਦੀ, ਉਹ ਤਾਂ ਖੜ ਕੇ ਬਣਾਉਂਦੀ ਸੀ।
ਨਹੀਂ ਨਹੀਂ, ਨਾਲੇ ਬੈਠ ਕੇ ਬਣਾ ਰਹੀ ਆ, ਉੱਥੇ ਖੜ ਕੇ ਬਣਾਉਣਾ ਪੈਂਦਾ।
ਦੇਖ ਤਾਂ ਨਜ਼ਾਰੇ ਆਏ ਪਏ, ਇਹਦੇ ਨਜ਼ਾਰੇ ਕਰਕੇ ਫਿਰਦੇ ਬਾਈ ਸਾਕੂ ਢਾਇਆ ਜਿਹੜਾ ਇਹਦੇ ਨਜ਼ਾਰੇ ਨੂੰ ਢਾਇਆ।
ਨਹੀਂ, ਕੁਰਸੀ ਪਰ ਤੇ ਨੀਵਾਂ ਏ, ਇਹਦੇ ਪਰ ਤੇ ਉੱਚਾ ਏ।
ਹਾਂ, ਇੰਨਾ ਵਧੀਆ ਹੈ ਬਾਈ, ਤਾਂ ਬਹੁਤ ਵਧੀਆ ਹੈ ਜਿਹੜਾ ਖੜ ਕੇ ਕਰ ਦਿੰਦਾ।
ਲੋਟ ਨਹੀਂ ਹੈਗਾ।
ਹਾਂ ਵੀ ਚੱਲੀਏ ਮੋਟਰ ਨੂੰ ਆਪਾਂ ਫਿਰ। ਕੰਧਾ ਦੇਖ ਰਿਹਾ ਮੇਰੇ ਵੱਲੋਂ, ਇਹ
ਇਹ ਜਾ ਜਾ ਇਹਦੇ ਇਹਦੇ ਹੋਰ ਤੇ ਦੋ ਗੋਲੀਆਂ ਚਿੱਟੜ ਗਿਰ ਜਮੇ ਤੇ।
ਲੈ ਕੇ ਜਾਣਾ ਪੈਣਾ ਇਹਨੂੰ। ਮੈਂ ਕਿਹਾ ਦੁੱਧ ਲਿਆ ਥੋੜ੍ਹਾ ਜਿਹਾ ਪਾ ਦਈਏ ਫਿਰ ਇਹਨੂੰ, ਹੁਣੇ ਪਾ ਦੇ ਦੋ ਗੋਲੀਆਂ ਚਿੱਚੜਾਂ ਵਾਲੀ। ਪੂਰਾ ਦਸ ਦਿਨ ਹੋ ਗਏ ਹੋਣੇ ਆ। ਆਹ ਪਈਆਂ ਨੇ ਗੋਲੀਆਂ ਚਿੱਚੜਾਂ ਵਾਲੀਆਂ, ਇਹ ਪੀਸ ਕੇ ਦੁੱਧ 'ਚ ਪਲਾ ਲਾ ਕੇ ਦਿੰਦੇ ਆ।
ਜੇ ਇਹਨੇ ਕਿਤੇ ਦੇਖ ਲਿਆ ਫਿਰ ਇਹਨੇ ਪੀਣਾ ਨਹੀਂ ਦੁੱਧ, ਇਹ ਬੱਲੇ ਕਿਤੇ ਦੁੱਧ 'ਚ ਰੋਲਣੀਆਂ ਪੈਣੀਆਂ। ਲੈ ਭਾਈ ਠੀਕ ਆ ਮੰਮੀ ਭਾਈ ਤੇਰਾ ਕਹਾ ਮੰਨ ਲਿਆ, ਲਾ ਤੇ ਦੇਤੀਆਂ ਗੋਲੀਆਂ ਇਹਨੂੰ।
ਹੈ ਚੱਲ ਵਧੀਆ ਹੈ। ਇੱਥੇ ਬਹਿਣਾ ਉੱਤੇ ਚੁੰਨੀਆਂ ਗਿਰ ਜਾਂਦਾ।
ਛੋਟੇ ਛੋਟੇ ਬਰੀਕ ਬਰੀਕ ਜਿਹੇ ਰਹਿ ਗਏ ਤਾਂ ਹੁਣ ਤਾਂ ਬੜੀਆਂ ਉਹ ਤਾਂ ਝੜ ਗਈਆਂ ਸਾਰੀਆਂ ਇਹਦੇ ਫਿਰ ਤੇ। ਚੱਲ ਵੀ ਆ ਜਾ ਫਿਰ।
ਹੋਰ
ਆ ਲੈ ਫੜ, ਆ ਫੜ ਲੈ। ਦੋ ਸੇਬ ਵੀ ਲੈ ਲਈਏ। ਅੱਛਾ ਆਹ ਫੜ, ਦੋ ਸੇਬ ਵੀ ਕੱਟ ਲੈਂਦੇ ਉੱਥੇ ਜਾ ਕੇ।
ਹੂੰ,
ਚੱਲੀਏ ਮੋਟਰ ਪਰ ਨੂੰ, ਘੰਟਾ ਡੇਢ ਘੰਟਾ ਮੋਟਰ ਪਰ ਲਾ ਕੇ ਆਉਂਦੇ ਆ।
ਉਹੀ ਹੈ ਨਾ ਬੜੇ ਹੀ।
ਗੁੱਜਰ ਬਾਈ ਨੇ ਹੁਣ ਮੈਨੂੰ ਸਲਾਮੀ ਠੋਕੀ ਆ।
ਹਾਂਜੀ।
ਏਕਮ ਸਲਾਮ, ਏਕਮ ਸਲਾਮ ਕਿਆ ਹੁੰਦਾ?
ਵਾਲੇਕੁਮ ਸਲਾਮ ਬਈ, ਇਹ ਬੜੇ ਦੀ ਇੱਜ਼ਤ ਕਰਨਾ ਸਵੇਰ ਦੇ, ਆਪਾਂ ਸਤਿ ਸ੍ਰੀ ਅਕਾਲ ਕਹਿੰਦੇ ਇੱਕ ਨਹੀਂ। ਮੋਟਾ ਭਾਈ ਕਹੇ, ਮੋਟਾ ਭਾਈ ਕਹੇ ਹਰ ਸੇ ਹਰ ਸੇ ਹਰ ਸੇ।
ਚਾਹ ਬਾਹਰੇ ਬਣ। ਹਾਂ ਹਰਸ ਲਿਆ ਵੀ ਚਾਹ ਬਣਾਈਏ ਪਹਿਲਾਂ। ਮੈਂ ਸਵੇਰੇ ਚਾਹ ਨਹੀਂ ਪੀ, ਤੇਰੇ ਨਾਲ ਚਾਹ ਚੰਗੀ ਲੱਗਦੀ ਆ।
ਤੇ ਬੰਦੇ ਦਾ
ਹਾਂ ਗਾਣਾ ਇੱਕ ਮੈਂ ਇੱਕ ਨਾ ਮੈਂ ਨਵਾਂ ਗਾਣਾ ਲਿਖਿਆ, ਇਹੋ ਮੇਰੇ ਨਿੱਕੇ ਨਿੱਕੇ ਚਾਅ, ਤੇਰੇ ਨਾਲ ਬੈਠ ਕੇ ਪੀਣੀ ਆ ਚਾਹ।
ਹਾਂਜੀ। ਆ ਬਾਬੇ ਬਾ ਬਾਰੇ ਡਾਇਲੌਗ ਤਗੜੇ
ਬੜੀ ਛੇਤੀ ਬਣਾਤਾ।
ਸਵੇਰੇ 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 ਗਾਣਾ ਲਿਖਤਾ, ਛੋਟੇ ਮੇਰੇ ਛੋਟੇ ਛੋਟੇ ਨੇ ਚਾਅ, ਗੁੱਜਰ ਬਾਈ ਤੇਰੇ ਨਾਲ ਬੈਠ ਕੇ ਪੀਣੀ ਆ ਚਾਹ।
ਮਾਰਦਾ ਇਹਦਾ ਬਣਾਈਏ ਜੀ। ਫਿਰ ਤੂੰ ਗੀਤੇ ਲਿਖਣ ਲੱਗ ਗਿਆ। ਠੀਕ ਹੈ ਜੀ।
ਗੁੱਜਰ ਬਾਈ ਅਖਬਾਰ ਪੜ੍ਹਦਾ ਹੋਇਆ।
ਨਹੀਂ, ਚਲੋ ਮੈਂ ਕਰਦਾ ਫਿਰ ਵੀ ਜੁਗਾੜ ਤੁਹਾਨੂੰ ਦੋ ਦਸ ਵੀਹ ਮਿੰਟ ਕੋਈ ਹੋਰ ਹੀਲਾ ਕਰਾਂਗੇ, ਹੋ ਗਿਆ ਜੀ।
ਕਿਹੜੀ ਕਿਹੜੀ ਖਬਰ ਆਈ ਅੱਜ? ਦੱਸ ਕੋਈ ਮੈਨੂੰ ਵੀ ਖਬਰ ਪੜ੍ਹ ਦੱਸ ਦੇ।
ਬਹੁਤ।
ਤਾਂ ਜੰਮੂ ਕਸ਼ਮੀਰ ਵਾਲੀ ਫੜੀ ਬਾਈ ਨੇ।
ਹਾਂ
ਜੰਮੂ ਕਸ਼ਮੀਰ ਦੇ ਵਿੱਚ ਚ ਤਿੰਨ।
ਹਾਂ ਜੰਮੂ ਕਸ਼ਮੀਰ ਤੇ ਨਾ ਹਰਿਆਣਾ ਚ ਇੱਕ ਵਾਰ ਚ ਚੋਣਾਂ ਹੋਣੀਆਂ, ਵੋਟਾਂ ਪੈਣੀਆਂ।
ਹੂੰ,
ਜਿਹੜਾ ਘਰਾਂ ਫਾਲਤੂ ਸਮਾਨ ਤਾਂ ਉਹ ਮੋਟਰ ਪਰ ਲਿਆਂਦਾ, ਆਹ ਪਿੱਛੇ ਰੱਖਿਆ ਹੋਇਆ। ਇਹ ਤਾਂ ਆ ਕੇ ਆਏ ਆ ਜਿਹਦਾ ਹਾੜ ਆ ਗਿਆ ਹੁੰਦਾ ਪਿੰਡ 'ਚ।
ਤੇ ਜਿੱਕਣਾ ਸਰਕਾਰ ਕਰ ਦਿੰਦੀ ਵੀ ਇੰਨਾ ਕੁ ਹਲਕਾ ਖਾਲੀ ਕਰ ਲਓ, ਪਾਣੀ ਆ ਜਾਣਾ।
ਹਾਂ ਤੰਦੂਰ ਵੀ ਚੱਕ ਲੈ, ਬਾ ਹੌਲੀ ਹੌਲੀ ਚੜਾ ਦੋ ਹੁਣ ਉੱਪਰ ਫਿਰ। ਥੋੜਾ ਅੱਗੇ ਕਰ ਲੈ, ਅੱਗੇ ਇਹ ਹੋਰ ਅੱਗੇ ਕਰ, ਲੈ ਜਾ ਲੈ ਜਾ, ਹੋਰ ਕਰ, ਹੋਰ ਕਰ ਲੈ, ਹੋਰ ਕਰ ਲੈ, ਹੋਰ ਕਰ, ਹੋਰ ਕਰ ਲੈ। ਬਸ ਕਰ ਬਈ ਇੱਥੇ ਤੇ ਚੱਕੋ ਤੇ ਐਂ ਲੈ ਜਾਓ ਉੱਪਰ, ਚੁਆਰੇ 'ਚ ਰੱਖ ਲਓ ਸਾਰਾ ਸਮਾਨ ਇਹ।
ਵੀ ਲਾ ਲੈਣ ਡੇਰੇ ਹੁਣ ਪੂਰੀ ਆ ਜਾ ਕਰਨਾ, ਮੈਂ ਵੀ ਰਾਤ ਨੂੰ
ਹੈ ਗੁੱਜਰ ਬਾਈ, ਆਹ ਤੇਰਾ ਮੰਜਾ, ਇਹਦੇ ਪਰ ਚਾਦਰ ਇਹ ਆਪਣਾ ਕਿਤੇ ਅੰਦਰ ਸੈੱਟ ਕਰਕੇ ਲਾ ਲੈ।
ਕਿਆ ਜੀ?
ਤਾਂ ਇਹਦੇ ਪਰ ਪਏ ਕਰਨਾ, ਇਹਦੇ ਪਰ ਚਾਦਰ ਬਿਸਤਰਾ ਸਾਰੇ ਵਿਛਾ ਦੇ।
ਅੱਛਾ ਬਾਈ, ਬ- ਤੁਸੀਂ ਉਰੀ ਆ ਜਾ ਕਰੂੰਗੇ?
ਹੋਰ ਰਾਤ ਨੂੰ ਵੀ ਆ ਜਾ ਕਰਨਾ।
ਬਾ ਠੀਕ ਹੈ, ਠੀਕ ਹੈ,
ਇੱਥੇ ਤੇਰੇ ਕੋਲ
ਹੋਰ
ਆਪਾਂ ਉਰੀ ਦੇ ਨਹੀਂ ਨਾ ਜਗਾਏ ਕਰ। ਨਾਲੇ ਉਹ ਤਾਂ ਉਹ ਤਾਂ ਉਹ ਤਾਂ ਗੀਤ ਗੂਤ ਤਾਂ ਜੀ ਸਭ ਕਿਆ ਹੋਈ।
ਉਹ ਗਾਣੇ ਭਰ ਦਿੰਦੇ, ਗਾਣੇ ਗਾਣੇ ਭਰ ਦਿੰਦੇ ਆ।
ਆਪਾਂ ਨੇ ਉੱਪਰੇ ਪੈ ਜਾ ਕਰਨਾ ਉੱਪਰੇ।
ਹੂੰ
ਨਹੀਂ, ਥੱਲੇ ਜਿੱਥੇ ਸਮਾਨ ਆ ਉੱਥੇ ਪੈਣਾ ਬਾਈ, ਤੂੰ ਉੱਪਰ ਪੈ ਗਿਆ, ਮੈਂ ਥੱਲੇ ਪੈ ਜਾਊ।
ਸਾਥੀ ਸਾਥੀ ਹਾਂ, ਇਹ ਕਰ ਲਿਆ ਕਰੂੰਗਾ।
ਠੀਕ ਹੈ ਨਾ? ਮੈਂ ਥੱਲੇ ਪਊਂਗਾ, ਤੂੰ ਉੱਪਰ।
ਆਹ ਤੰਦੂਰ ਤੰਦੂਰ ਦਾ ਵੀ ਕੰਮ ਲਵਾਂਗੇ ਹੌਲੀ ਹੌਲੀ।
ਤੂੰ ਥੱਲੇ ਸਮਾਨ ਉੱਪਰ ਪਿਆ ਨੂੰ ਕਿਵੇਂ ਪਤਾ ਲੱਗਦਾ?
ਆਹ ਪਿਆ ਉਹ ਐ ਲੱਭੀ ਜਾਂਦੇ ਆ, ਖਰਾਬ ਹੋ ਗਿਆ।
ਖਰਾਬ ਖਰਾਬ ਹੈ ਤਾਂ।
ਚੱਲ ਦੇਖਦੇ ਬਾਅਦ ਚ। ਆਹ ਜਿਹੜਾ ਮੰਜਾ ਨਾ, ਇਹ ਮੇਰੀ ਮੰਮੀ ਦਾ ਬੁਣਿਆ ਹੋਇਆ। ਜਿਹੜੇ ਪੁਰਾਣੇ ਘਰ 'ਚ ਕੱਪੜੇ ਨਹੀਂ ਹੁੰਦੇ ਹੈਗੇ, ਉਹਨਾਂ ਦਾ ਗੁੰਦ ਗੁੰਦ ਕੇ ਗੁੰਦ ਗੁੰਦ ਕੇ ਬਾਣ ਬਣਿਆ ਦਾ ਇਹ ਸਾਰਾ। ਇਹ
ਤੇ ਪੈਪ ਵੀ ਬਹੁਤ ਭਾਰਾ ਦਾ ਜਾਂ ਬਣਾਇਆ ਦਾ ਮੰਜਾ ਤਕੜਾ ਮੰਜਾ ਏ।
ਪਾਇਆ ਵੀ ਬਹੁਤ, ਪਰ ਪੂਰਾ ਨਾ ਬਹੁਤ ਤਕੜਾ ਮੰਜਾ, ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਤੀਹ ਚਾਲੀ ਕਿਲੋ ਦਾ ਹੋਣਾ ਇਹ ਚੱਕਣ 'ਚ।
ਉਹ ਇਹ ਸਮਝ ਲਾ ਵੀ ਵੀਹ ਸਾਲ ਹੋ ਚੱਲੇ
ਹਾਂ, ਵੀਹ ਸਾਲ ਹੋ ਚੱਲੇ ਤੇਰਾ ਮੰਜੇ ਨੂੰ।
ਤੇ ਮਾਂ ਬਾਪ ਦੀਆਂ ਨਿਸ਼ਾਨੀਆਂ ਕਿੰਨੀ ਦੇਰ ਬੰਦਾ ਵਰਤੀ ਜਾਂਦਾ,
ਹਾਂ
ਕਿਵੇਂ ਕਹਿਣਾ ਸੌਖਾ।
ਹੂੰ ਹੂੰ ਹੂੰ
ਹੁਣ ਆਪਾਂ ਇੱਕ ਮੰਜੇ ਨੂੰ ਬੈੱਡਾਂ ਪਰ ਪੈ ਗਏ ਟੁੱਟ ਗਏ।
ਲਿਆ ਵੀ ਲਿਆ, ਮੋਟਰ ਦੀ ਹੋਰ ਟੌਰ ਬਣਾਈਏ। ਮੈਂ ਖੋਲਦਾ ਦਰਵਾਜ਼ਾ ਇੱਕ ਮਿੰਟ। ਦੇਖੀ ਦੇਖੀ, ਬਚ ਕੇ ਬਚ ਕੇ, ਜ਼ਿਆਦਾ ਨਹੀਂ ਖੋਲਣਾ, ਇੰਨਾ ਹੀ ਖੋਲਣਾ ਹੈ। ਸੈੱਟ ਕਰੋ ਕੇ ਲਾ ਦੇ ਫਿਰ ਅੰਦਰ। ਪ੍ਰਿਤਪਾਲ ਅੱਲਾ ਪੜ ਚਾਬੀ। ਓਏ ਦਵਰ ਲੈ ਬਈ, ਉੱਪਰ ਵੀ ਐਨ ਪੂਰਾ ਕਮਰਾ ਬਣ ਗਿਆ ਹੁਣ। ਉੱਪਰ ਹੀ ਬੈੱਡ ਲੱਗ ਗਿਆ, ਕੂਲਰ ਲਾਤਾ ਅੰਦਰ, ਦਿਖਾਉਂਦਾ ਤੁਹਾਨੂੰ ਅੰਦਰ ਜਾ ਕੇ। ਤੂੰ ਪਹਿਲਾਂ ਆ ਜਾ ਕਰ। ਵਾਹ ਬਈ ਵਾਹ, ਅੱਧੇ ਸਾਈਡ ਉੱਪਰ ਕੂਲਰ ਲੱਗ ਗਿਆ ਇੱਧਰ। ਠੀਕ ਆ ਬਾਈ, ਪੱਖਾ ਵਾ ਗਾਹ ਪਾਤਾ ਕੂਲਰ ਨੇ, ਥੋੜਾ ਪੋਚਾ ਵੱਜਦਾ। ਇਸ ਸਾਲ ਇਹਨੂੰ, ਇਹ ਸਾਲ ਅਗਲੇ ਸਾਲ ਕਰਾ ਦਾਂਗੇ ਰੰਗ, ਅਗਲੇ ਸਾਲ
ਅਗਲੇ ਸਾਲ ਲਾ ਦੇ। ਹਾਂ, ਹੁਣ ਐਂ ਵੀ ਦਿੱਕਤ ਨਹੀਂ ਹੈਗੀ, ਜੇ ਘਰਾਂ ਦਿੱਕਤ ਆ ਉਹ ਜਾ ਕੇ ਪੈ ਸਕਦਾ ਬੰਦਾ।
ਬੰਦਾ ਪੈ ਸਕਦਾ। ਹਾਂ, ਐਂ ਕਰਾਂਗੇ ਥੱਲੇ।
ਹੂੰ ਮੰਨ ਲਓ ਕੋਈ ਖਾਸ ਬੰਦਾ ਵੀ ਆ ਗਿਆ ਵੀ ਉਰੇ ਪੈ ਸਕਦਾ।
ਹਾਂ ਹਾਂ
ਹੁਣ ਮੌਸਮ ਵੀ ਚੇਂਜ ਹੋ ਗਿਆ ਨਾ।
ਮੌਸਮ ਵੀ ਚੇਂਜ ਹੋ ਗਿਆ।
ਹੂੰ
ਇੱਕ ਬੰਦਾ ਇੱਥੇ ਪੈ ਸਕਦਾ ਹੁਣ ਐਨ, ਦੋ ਕਾਹਨੂੰ ਉਹ ਦੂਜੇ ਲਿਆ ਕੇ ਥੱਲੇ
ਬੰਦੇ ਜਿੰਨੇ ਮਰਜ਼ੀ ਪੈ ਜਾਣ, ਥੱਲੇ ਦੋ ਜੋੜਾ ਬੈੱਡ ਥੱਲੇ ਆ ਜਾਣਾ ਹੁਣ ਇੱਕ।
ਥੱਲੇ ਜੋੜਾ ਥੱਲੇ ਆ ਜਾਣਾ ਇੱਕ।
ਚੱਲ ਥੋੜੀ ਬੜੀ ਵੀ ਚੀਜ਼ ਕੰਮ ਤਾਂ ਆਉਂਦੀ ਹੈ
ਹੂੰ, ਬਣੀ ਚੀਜ਼ ਤਾਂ ਕੰਮ ਤਾਂ ਹੁੰਦੀ ਆ। ਇੱਥੇ ਤਾਂ ਹੁਣ ਸਾਨੂੰ ਪਹਿਲਾਂ ਨਹੀਂ ਪੂਰੀ ਮਾਹ ਦਿਖਦਾ ਹੁੰਦਾ ਸੀ ਪੂਰਾ ਮਾਹੌਲ ਇੱਥੇ ਤੇ ਖੜ ਕੇ।
ਯਾਰ। ਇੱਕ ਤੂੰ ਆਹ ਤਾਂ ਕੰਮ ਹੈ ਤਾਂ ਜਿੱਦਣ ਤੇਰਾ ਬਿਲਡਿੰਗ ਵਾਲਾ ਆ ਗਿਆ, ਆਹ ਕੰਮ ਕਰਾ ਕੇ ਉਹਦਾ ਘੁਮਾ ਦੇ, ਬਹੁਤ ਵਧੀਆ ਬਣ ਜਾਣੀ ਹੈ ਫਿਰ ਮੈਂ ਦੁਬਾਰਾ।
ਹਾਂ ਹਾਂ ਉਹ ਛਤਰੀ ਜਿਹੀ ਬਣਵਾ ਦਵਾਂ, ਚੱਲ ਕੋਈ ਨਹੀਂ ਵੀ ਕਰਵਾ ਦਿੰਦਾ। ਲਾ ਦੇ ਲੋਕ ਉਹਨੂੰ ਫਿਰ।
ਬਾ ਕਮਾਲ ਆ।
ਪੰਜਾਬ ਸ਼ੌਂਕ ਆ ਮੈਨੂੰ ਵੀ ਬਹੁਤ ਆ।
ਬਹੁਤ। ਹਾਂ, ਟਰੈਕਟਰ ਛੱਡਿਆ ਹੀ ਨਹੀਂ ਜਦ ਉਧਰ ਨੂੰ ਗਏ ਕਰਤਾਰਪੁਰ ਨੂੰ। ਦੇ ਵੀ ਮੂਹਰੇ ਬੈਠੇ ਗਿਆ, ਮੈਂ ਕਿ ਵੀ ਮੈਂ ਕਿਹਾ ਪਿੱਛੇ ਆ ਥੱਕੇ ਨਹੀਂ।
ਹਾਂ, ਹੁਣ ਗਾਣੇ ਲਾਉਣੇ ਇਹਨਾਂ ਨੇ, ਬਲੂਟੁੱਥ ਔਨ ਕਰ ਲਿਆ। ਲੈ ਦੇਖੀ ਟੌਰ ਜਟਾਂ ਦੀ, ਕਦੇ ਪਿੰਡ ਆ ਕੇ ਨਹੀਂ ਇੱਥੇ ਦਿਹਾੜੀਆਂ ਕਰਦੇ ਜੱਟ। ਹਾਂ, ਆ ਦੇਖ ਤਾਂ ਲੱਗਿਆ ਹੋਇਆ ਬੰਦਾ ਐਵੇਂ ਜੱਟ ਜੱਟਾਂ ਨੂੰ ਤਾਂ ਉਹ ਕਿਆ ਕਹਿੰਦੇ ਹੁੰਦੇ ਆ ਵੀ ਹਰੇਕ ਗੱਲ 'ਚ ਜੱਟ ਆਏ ਆ, ਜੱਟ ਆਏ ਆ।
ਹੁਣ ਮਾੜਾ ਜਿਹਾ ਤਾਪ ਆਏ ਆ।
ਕਦੇ ਗੁੱਜਰ ਬਾਈ ਦਾ ਵੀ ਨਾਂ ਲੈ ਦਿਆ ਕਰੋ। ਅਸਲ 'ਚ ਨਾ ਜਿਹੜੇ ਗਾਉਣੇ ਵਾਲੇ ਆ ਨਾ ਬਾਈ, ਇਹੀ ਪੰਪ ਦਿੰਦੇ ਆ ਸਾਨੂੰ, ਇਹੀ ਪੰਪ ਦੇ ਦਿੰਦੇ ਆ।
ਇਹਨਾਂ ਨੇ ਚੱਕਿਆ ਵਾ।
ਮੱਲੋ ਮੱਲੀ ਉਹ ਚਾਰ ਪੰਜ ਲੱਖ ਰੁਪਏ ਲਵਾ ਦਿੰਦੇ ਆ। ਸਾਹਿਬ ਜੀ ਕਿੱਥੇ ਕਰਕੇ ਆ ਕਾਰਵਾਈਆਂ? ਹਾਂ, ਇੰਨਾ ਕਿੱਥੇ ਨਿਖਰ ਕੇ ਆਏ ਤੁਸੀਂ ਹੈਂ ਸਾਹਿਬ? ਪਿੱਛੇ ਹੈ ਪਿੱਛੇ ਆਲਾ ਕਿੰਨਾ ਲਿਬੜਿਆ। ਉਧਰ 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 ਉਹ ਮਾਲਕਾ ਹੁਣ ਉਧਰ ਜਾ,
ਉਹ ਮਤਲਬ ਕਿ ਜਿਹੜੀ ਦਵਾਈ ਆ ਉਹਦਾ ਅਸਰ ਕਰਿਆ ਹੋਣਾ ਨੇ।
ਜਿਹੜੀ ਦਵਾਈ ਖਿਲਾਈ ਆ।
ਹਾਂ,
ਇੱਧਰ ਇੱਧਰ ਇੱਧਰ, ਉਹ ਜਾਈ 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 ਜਾਈ, ਕੱਪੜੇ ਲਪੇਟ ਉਧਰ ਜਾ ਕੇ ਉਧਰ। ਐ ਚੜ ਜਾਣਾ ਤੇਰੇ ਪਰ ਨੂੰ, ਫਿਰ ਕੱਪੜੇ ਲਪੇਟ ਦੇਣੇ ਨੇ।
ਹਟ ਜਾ। ਇਹ ਬਹੁਤ ਗੁਰੂ ਜੋ ਦਾ ਨਿਆ ਉਹ ਆ।
ਹਾਂ, ਕੱਲ ਅਸੀਂ ਪਟਿਆਲੇ ਜਾ ਕੇ ਆਏ ਆ, ਸਾਡੇ ਰਸਤੇ ਜੋ ਗੱਲਾਂ ਹੋਈਆਂ ਬੜੀ ਹਾਸੀ ਹੋਣੀ ਹੈ। ਕਹਿੰਦੇ ਵੀ ਇੰਡੀਆ 'ਚ ਪੈਸੇ ਦੀ ਕਮੀ ਨਹੀਂ ਹੈਗੀ, ਪੈਸਾ ਬਹੁਤ ਹੈ ਇੱਥੇ, ਪਰ ਇੱਥੇ ਕਮਾਇਆ ਦਿਮਾਗ ਨਾਲ ਜਾਂਦਾ। ਵਰਤ ਬਾਈ ਨੇ ਕੋਈ ਸੱਪ ਕੱਢਿਆ ਦਿਖਾਈ ਬਾਈ, ਕਹਿੰਦਾ ਕਲਾ ਹੀ ਬਹੁਤ ਹੈ ਲੋਕਾਂ ਕੋਲ। ਇਹ ਉਦੋਂ ਕਿਆ ਕਰਦਾ ਇਹ ਹੱਥ ਹੱਥ ਪਰੇ ਕਲਾ ਕਲਾਕ੍ਰਿਤੀ ਕਰਦੀ ਹੈ।
ਇਹ ਤਾਂ ਰਾਤ ਵਾਲਾ ਸੀਨ ਹੋ ਗਿਆ ਮੋਟਰ ਤੇ, ਜਿਵੇਂ ਲਾਲਾਂ ਸੁੱਟਦੀ ਹੁੰਦੀ ਇੱਥੇ।
ਲੈ ਵੀ ਲੱਸੀ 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 ਆ ਜਾਓ ਵੀ ਲੱਸੀ, ਲੱਸੀ ਵਾਲੇ ਲੱਸੀ ਵਾਲੇ। ਜੋਰੇ ਜੀ ਗਲਾਸ ਵੀ ਚੱਕੇ ਲਿਆ ਫਿਰ। ਲੱਗ ਗਿਆ ਜੀ ਲੱਸੀ ਦਾ ਲੰਗਰ।
ਚਲੋ।
ਸਵੇਰੇ ਸਵੇਰੇ ਲੱਸੀ ਪੀਣੀ ਚਾਹੀਦੀ ਹੈ।
ਬਸ ਬਸ।
ਬੱਚਿਓ ਸੜਕ ਬਹੁਤ ਚੱਲਦੀ ਹੈ, ਦੇਖ ਕੇ ਪਾਰ ਕਰਿਓ। ਤੁਹਾਡੇ ਨਾਲ ਸਾਡਾ ਡੌਗੀ ਦੇਖ ਉਧਰ, ਇਹਨੇ ਦੇਖ ਕੇ ਪਾਰ ਕਰਨੇ। ਚੱਲ ਚੱਲ ਪਾਰ ਚੱਲ, ਆ ਜਾ ਆ ਜਾ ਆ ਜਾ ਆ ਜਾ। ਦੇਖ ਇਹਨੂੰ ਪਤਾ ਹੈ ਨਾ ਮੇਰੇ ਮੇਰੇ ਨਾਲੇ ਨਾਲ ਜਾਣਾ। ਹੁਣ ਹੋ ਗਈ ਸੜਕ ਪਾਰ ਇਹਦੀ।
ਇਹਨੇ ਨਾ ਆ ਕੇ ਸੜਕ ਦੇ ਸਾਈਡ ਪਰ ਖੜ ਜਾਣਾ। ਹਾਂ, ਜਦ ਆਪਾਂ ਨੇ ਲੰਘਣਾ ਫਿਰ ਇਹਨੇ ਨਾਲ ਨਾਲ ਲੰਘਣਾ। ਇੰਨਾ ਪਤਾ ਲੱਗ ਗਿਆ ਵੀ ਵਿੱਚ ਵੱਜ ਸਕਦੀ ਆ।
ਸਮਝ ਆ ਗਈ ਇਹਨੂੰ।
ਸਮਝ ਆ ਗਈ, ਦਿਮਾਗ ਲਾ ਲਿਆ ਇਹਨੇ।
ਲੋਕ ਸਾਲੇ ਇੰਨੇ ਹੋਏ ਵੇ, ਆਪਣੇ ਨਾਨੂ ਨਹੀਂ ਤਾਂ ਕੁੱਤਾ ਚਿੱਟਾ ਜਿਹਾ, ਉਹਦੇ ਪਰ ਬੋਲਟ ਚੜਾਤਾ।
ਹਾਂ ਹਾਂ
ਰਾਤ ਨੂੰ ਸਾਡੇ ਨਾਲ ਘੁੰਮਣ ਗਿਆ ਸਾਲਾ, ਇਹਨੇ ਬੋਲਟ ਚੜਾਤਾ ਉੱਪਰ ਨੂੰ ਵੀ ਯਾਰ ਕੁੱਤਾ ਮਾੜਾ ਮਾੜਾ ਬ੍ਰੇਕ ਮਾਰ ਲਾ, ਹੌਲੀ ਕਰ ਲੈ।
ਹਾਂ ਹਾਂ
ਜੂੰ ਸਾਲੇ ਨੇ ਫੜ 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 ਸਾਲੇ ਨੂੰ ਉੱਪਰ ਚੜਦਾ ਭੈਣ ਚੋ ਚੱਕ ਕੇ ਲਿਆਂਦਾ ਉੱਥੋਂ ਅਸੀਂ।
ਹਾਂ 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 ਦੱਸ।
ਜੂੰ ਵਿਚਾਰੇ ਦਾ ਤਿੰਨ ਮਹੀਨੇ ਇਲਾਜ ਚੱਲਿਆ, ਰੋਜ਼ ਹੀ ਮੈਂ ਲੈ ਕੇ ਜਾਇਆ ਕਰੇ ਉਹਨੂੰ। ਸਾਲੇ ਦਾ ਢਿੱਡ ਲੱਕ ਤੈਨੂੰ ਮੁੜ ਕੇ ਸੈੱਟ ਨਹੀਂ ਆਇਆ, ਉਹ ਤਾਂ ਹੀ ਮਰਿਆ ਉਹ, ਅੰਦਰ ਇਨਫੈਕਸ਼ਨ ਬੈਠ ਗਈ ਤੇ।
ਹਾਂ ਹਾਂ ਪੱਕੀ ਝੱਟ ਲਾਉਣੀ ਇਹਨੇ। ਹਾਂ, ਭਾਵਨਾ ਵੀ ਨਿਕਲ ਜਾਂਦੀ ਹੈ। ਜੇ ਉਹ ਬਾਹਰ ਆ ਜਾਂਦਾ ਭੱਜ ਲੈਂਦਾ ਇਹ,
ਯਾਰ ਮੈਂ ਥੋੜੀ ਚੱਲਿਆ, ਮੈਂ ਤਾਂ
ਉਹ ਸਾਲਾ ਤੇਜ਼ ਨੂੰ ਡਰਾ ਦਿੰਦਾ।
ਡਰਾਉਂਦਾ
ਹਾਂ, ਪੱਕੀ ਝੱਟ ਲਾ ਕੇ ਨਾ ਵੀ ਮੈਂ ਸ਼ੇਰ ਆ, ਤੈਨੂੰ ਭੌਂਕਿਆ, ਤੇਰੇ ਘਰ ਮੂਹਰੇ ਆ ਕੇ ਭੌਂਕ ਕੇ ਗਿਆ ਮੈਂ।
ਆਪਣਾ ਦਮ ਦਿਖਾਉਂਦਾ ਪੂਰਾ।
ਹਾਂ, ਲੈ ਵੀ ਅੱਜ ਇੰਨਾ ਕੁ ਹੋ ਗਿਆ। ਅੱਜ ਲੱਗਦਾ ਮੈਨੂੰ ਆਹ ਇੱਧਰਲੀ ਸਾਈਡ ਵਾਲਾ ਸਾਰਾ ਢਾਹ ਦੇਣਗੇ ਇਹ।
ਅੱਜ ਕੈੜੇ ਹੋਏ ਵੇ ਮੁੰਡੇ।
ਅੱਜ ਕਿਹੜੇ ਹੋਏ ਹੋਏ ਆ। ਹੁਣ ਬੀਮ ਪੱਟਣ ਲੱਗਾ, ਬੀਮ ਨੂੰ ਟਾਈਮ ਲੱਗਣਾ। ਜਦ ਪਹਿਲੇ ਦਿਨ ਢਾਉਣ ਲੱਗੇ ਮੈਂ ਕਿਹਾ ਅੱਸੀ ਹਜ਼ਾਰ ਦਾ ਮਹਿੰਗਾ ਕਰ ਲੈ ਲਿਆ ਸੌਦਾ।
ਨਹੀਂ ਨਹੀਂ,
ਇੱਥੇ ਆ ਬੀਮਾਂ
ਹਾਂ ਨਹੀਂ
ਬਹੁਤ ਮਿਹਨਤੀ ਕੰਮ ਹੈ ਯਾਰ।
ਨੂੰ ਬਹੁਤ ਟਾਈਮ ਲੱਗਦਾ, ਕਹਿਣਾ ਸੌਖਾ, ਬੀਮ ਸਾਰਾ ਇੱਕ ਨਹੀਂ ਟੁੱਟਣਾ ਇਹ।
ਹਾਂ ਹਾਂ
ਬੀਮ ਲੈਂਟਰ ਭੰਨਣੇ, ਫੇਰ ਗਾਹਾਂ ਇੱਟਾਂ ਸਾਫ਼ ਕਰਨੀਆਂ, ਫਿਰ ਇੱਟਾਂ ਚੱਕਣੀਆਂ, ਫਿਰ ਉੱਥੋਂ ਮਲਬਾ ਚੱਕਣਾ।
ਹਾਂ ਹਾਂ ਬਹੁਤ ਵੱਡਾ ਪ੍ਰੋਜੈਕਟ ਹੈ।
ਬਹੁਤ ਬੜਾ ਪ੍ਰੋਜੈਕਟ ਹੈ, ਛੋਟਾ ਨਹੀਂ। ਹਾਂ ਵੀ ਕਿੰਨੇ ਵਜੇ ਰੈਡੀ ਫੋਰ it?
ਸਾਢੇ ਗਿਆਰਾਂ ਨਿਕਲ ਚੱਲਦੇ, ਸਾਢੇ ਗਿਆਰਾਂ, ਸਾਢੇ ਬਾਰਾਂ, ਸਾਢੇ ਗਿਆਰਾਂ, ਪੌਣੇ ਬਾਰਾਂ ਆਪਾਂ ਹਾਂ ਨਿਕਲ ਚੱਲਦੇ ਹਾਂ।
ਸਾਢੇ ਦਸ ਹੋ ਗਏ, ਸਾਢੇ ਗਿਆਰਾਂ, ਪੌਣੇ ਬਾਰਾਂ।
ਇੱਟ ਤਾਂ ਸਭ ਤੋਂ ਨਿਕਲੀ ਜਾ ਰਹੀ ਬਹੁਤ।
ਹਾਂਜੀ,
ਹਾਂ,
ਇਹ ਨਵੀਂ ਆ, ਆਉਂਗੀ ਪੁਰਾਣੀ ਆਪਣੀ।
ਕਿਹੜੀ?
ਉਰੇ ਤੱਕ ਨਵੀਂ ਇੱਟ ਤੀ ਬਾਅਦ ਚੋਂ ਦੁਕਾਨ ਦੇਖੀ ਦੇ ਨਾ ਆਪਾਂ ਨੇ।
ਅੱਛਾ, ਹਾਂ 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 ਹਾਂ।
ਆਹ ਹੁਣ ਪੁਰਾਣੀ ਆਉਂਗੀ। ਸਰੀਆ ਤਾਂ ਖਾਸਾ ਪਿਆ ਹੁਣ।
ਕਾਕੇ ਨੇ ਆਪਣੀ ਕਰੀ ਇੱਧਰ, ਆਪਣੇ ਵਾਲੀ ਆਪਣੀ ਕਰੀ ਹੋਈ ਤਾਂ ਤੇ ਢਾਹ ਹੋ ਜੂਗਾ।
ਪਿਛਲੇ ਕੰਮ ਥੱਲੇ ਤੱਕ ਹੀ ਤਾਂ
ਕੌਣ ਕਹਿੰਦਾ?
ਚਲੋ
ਬਸ ਜਿੱਥੇ ਤੱਕ ਜਾ, ਹਾਂ ਉਹਦੇ ਉਹਦੀ ਬਰਾਬਰ ਕਰ ਦਿਓ, ਉਹ ਕੰਧ ਬਰਾਬਰ ਲਿਆਇਓ।
ਹਾਂ, ਥੱਲੇ ਤੱਕ ਹੀ ਚੱਲਣਾ।
ਹਾਂ ਹਾਂ
ਇੱਧਰ ਬਣਾ ਕੇ ਸਰੀਏ ਖਿੱਚਦੇ ਆ, ਬੀਮ ਦੀ ਬਣਾ।
ਹਾਂ
ਇੱਥੇ ਤੱਕ ਰਹਿਣ ਦੇ ਫਿਰ ਇਹਨਾਂ ਫਿਰ ਬਾਅਦ ਚ ਲੂੰਗੇ ਜੀ।
ਬਸ ਠੀਕ ਹੈ, ਬਾਅਦ ਚ ਦੇਖ ਲੈਂਦੇ ਫਿਰ।
ਉਹ ਜਿਹੜੀ ਕੰਧ ਨਹੀਂ ਆਉਂਦੀ ਪਿੱਛੇ ਦੀ, ਹਾਂਜੀ ਹਾਂਜੀ, ਉਹ ਉਹਦੇ ਬਰਾਬਰ ਹੀ ਆ।
ਆ ਜਿਹੜੀ ਇਹਦੇ ਬਰਾਬਰ ਰੱਖ ਲਓ ਫਿਰ, ਜਿਹੜੀ ਆਹ ਨਹੀਂ ਹੈਗੀ ਜਿਹੜੀ ਥੱਲੇ, ਇਹਦੇ ਬਰਾਬਰ ਰੱਖ ਦਿਓ।
ਹਾਂਜੀ, ਥੱਲੇ ਵਾਲੀ। ਆ ਜੀ ਫਿਰ।
ਹਾਂ, ਉਹ ਤੱਕ ਇਹਦੇ ਤੱਕ ਆਹ ਜਿਹੜੀ ਹੈ ਨਹੀਂ ਬੜੀ ਕਰੀ ਹੋਈ ਆਹ, ਇਹ ਤੱਕ ਨੂੰ ਠੀਕ ਹੈ ਜੀ।
ਹਾਂਜੀ ਹਾਂਜੀ,
ਆ ਬੜੀ ਤੱਕ ਨੂੰ ਕਰ ਦਿਓ ਬਸ।
ਬਸ ਠੀਕ ਹੈ ਜੀ।
ਹਾਂ, ਦਿਖਾਇਓ ਭਾਈ, ਮੁੰਡੇ ਕਹਿੰਦੇ ਇੱਧਰ ਬਣਾ ਭਾਈ। ਲੈ ਭਾਈ ਤੁਹਾਡੀ ਬਣਾ ਦਿੰਦੇ, ਹੋਰ ਦੱਸੋ। ਲਿਆ ਦਿਖਾ, ਲਾਲ ਸ਼ਰਟ ਵਾਲੇ ਦੀ ਬਣਾਉਣੀ ਜ਼ਿਆਦਾ ਵੀਡੀਓ। ਠੀਕ ਹੈ।
ਇੱਥੇ ਖੜ ਕੇ ਬਣਾ ਦੇ ਉੱਪਰ ਤੇ ਨਾ। ਦੇਖ ਕੇ ਬਾਲ ਵਾਲਾ ਹੈ। ਚੱਲ ਚੱਲ,
ਇਹਦਾ ਬਲ ਪਏ ਹੋਏ ਇਹਦੇ ਵਿੱਚ ਹੈ। ਇਹ ਸਿੱਧੇ ਸਰੀਏ ਪਏ ਹੋਏ ਨਾ ਇਹ ਇਹ ਸਾਲੇ ਜ਼ਿਆਦਾ ਇਹ ਜ਼ਿਆਦਾ ਲੰਬੇ ਆ।
ਹੌਲੀ ਹੌਲੀ ਹੌਲੀ, ਆਰਾਮ ਨਾਲ, ਆਰਾਮ ਲੈ ਜਾ ਉਹਨੂੰ ਪਿੱਛੇ ਲਾ ਦੇ ਕੰਧ ਨਾਲ। ਛੱਡ ਦੇ।
ਅੱਛਾ, ਉਹ ਥੱਲੇ ਉਹ ਲਾਤਾ ਤਾ ਫਿਰ ਹੈ ਗੱਭੇ ਨੂੰ ਲਾਪਣੇ ਤੇ।
ਚੱਪਲ ਪਾਲਾ, ਚੱਪਲ ਵੀ ਖੋਲ ਦੀ। ਚੱਪਲ ਗਿਰ ਗਈ ਸੀ।
ਕੰਮ ਬੜਾ ਔਖਾ ਯਾਰ ਇਹ ਹੈ। ਕਿੰਨੇ ਕੁ ਟਾਈਮ ਦਾ ਕਰਦੇ ਕੰਮ ਬਾਈ ਤੁਸੀਂ ਇਹ?
ਮੈਨੂੰ ਹੋ ਗਏ ਬਾਈ ਸਾਲ।
ਬਾਈ ਸਾਲ ਇਹੀ ਕੰਮ ਕਰਦੇ ਆ, ਲੈਂਟਰ ਢਾਉਣ ਦਾ ਹੀ?
ਲੈਂਟਰ ਢੋਣ ਦਾ, ਲੈਂਟਰ ਪਾਉਣ ਦਾ।
ਲੈਂਟਰ ਢਾਉਣ ਦਾ, ਲੈਂਟਰ ਪਾਉਣ ਦਾ। ਹਾਂਜੀ ਵੀਰੇ, ਕਿੰਨੇ ਕੁ ਦਿਨ ਲੱਗ ਜਾਣੇ ਇੱਥੇ? ਦਸ ਦਿਨ ਲੱਗ ਜੂਗੇ? ਦਸ ਦਿਨ, ਦਸ ਤੇ ਪੰਦਰਾਂ ਦਿਨ ਲੱਗ ਜਾਣੇ। ਉਹ ਤੇਰੀ, ਗਿਰ ਗਿਆ ਤਾਂ ਮੈਂ ਬਚ ਗਿਆ। ਦਸ ਤੋਂ ਪੰਦਰਾਂ ਦਿਨ ਲੱਗ ਜਾਣੇ।
ਤਾਂ ਫਿਰ ਇੱਧਰ ਨੂੰ ਮੂੰਹ ਰੱਖਿਆ ਜਾਵੇ। ਸਹੀ ਹੈ।
ਫਿਰ ਇੱਟ ਸਾਫ਼ ਵੀ ਕਰਨੀ ਮੜੀ ਜੀ ਯਾਰ ਇਹ।
ਸਾਫ਼ ਕਰੂੰਗੇ ਵੀਰੇ ਬਾਅਦ।
ਹਾਂ ਹਾਂ ਹਾਂ।
ਸਾਰੀ ਸਾਫ਼ ਕਰ ਦੇ, ਛੱਡ ਦੇ ਪਾ ਪਾ ਚੜੀ ਜਾਣਾ।
ਹੈਂ, ਕਿਆ ਜੀ? ਚੜੀ ਉਤਰੀ ਜਾਂਦਾ ਇਹ ਤਾਂ। ਹਾਂ, ਝੜਦਾ ਸੁੱਕ ਬੁੱਧੇ ਹੀ ਹੋਇਆ।
ਝੜਦਾ ਹੀ ਝੜਦਾ ਜੀ।
ਕੌਣ ਆ ਗਿਆ ਭਾਈ, ਕੌਣ ਆ ਗਿਆ? ਹਸੀ ਕਿਆ, ਹਸੀ। ਇਹ ਭਾਈ ਡਰੈਸ, ਨਵੀਆਂ ਨਵੀਆਂ ਡਰੈਸ। ਸ੍ਰੀ ਅਕਾਲ, ਹੋ ਠੀਕ ਹੈ? ਇਹ ਨਵੀਆਂ ਨਵੀਆਂ ਡਰੈਸਾਂ।
ਗਰਮੀ ਭਿੱਜਿਆ।
ਗਰਮੀ ਬਹੁਤ ਹੈ, ਏਸੀ ਨਹੀਂ ਹੈਗਾ ਹੁਣ ਇੱਥੇ।
ਆ ਮੂਹਰੇ ਦੇਖਾਂ, ਰੂੜੀਆਂ ਰੂੜੀਆਂ ਜਿਹੀਆਂ ਲੱਗੀਆਂ ਹੋਈਆਂ ਹੁਣ।
ਆਹ ਮਠਿਆਈ ਦਾ ਕਾਹਨੂੰ ਲਿਆਉਣੀ ਤੀ ਯਾਰ, ਆਹ ਮਠਿਆਈ ਦਾ ਕਾਹਨੂੰ ਲਿਆਉਣੀ ਤੀ, ਅੱਗੇ ਲੈ ਜਿਓ।
ਪਰੀ ਕਹਿੰਦੀ ਵੀਰ ਜੀ ਕੀ ਵੀ ਰੱਖ ਲੈਣੀ।
ਕਿੱਥੇ ਆ? ਕੀ ਲਿਖਿਆ ਹੋਇਆ?
ਅਬੀ ਜੀ ਲਿਖੀ ਹੈ।
ਵੀਰ ਬਾਈ ਲਿਖਿਆ ਹੋਇਆ।
ਭਈਆ।
ਭਈਆ। ਤੇ ਡੈਡੀ ਵਾਲੀ ਕਿੱਥੇ? ਡੈਡੀ ਲਿਖਿਆ ਹੋਇਆ
ਇਹਦੇ ਪਰ ਆਈ ਹੈ, ਪਰ ਦੂਸਰੀ ਪਰ ਲਿਖਿਆ ਫਿਰ ਵੀਰੇ।
ਇਹਦੇ ਕਿ ਲਿਖਿਆ ਹੋਇਆ? ਆਹ ਮੇਰੀ ਡੈਡੀ ਤਾਂ ਲਿਖਿਆ ਨਹੀਂ ਇਹਦੇ ਪਰ। ਜਿਹੜੀ ਮਰਜ਼ੀ ਬੰਨ ਦੇ। ਚਲ ਆ ਬੰਨ ਦੇ, ਆ ਬੰਨ ਦੇ। ਚਲ ਕੋਈ ਨਹੀਂ।
ਆਪਣੀ ਦੂਸਰਾ ਆਹੀ।
ਆ ਜੇਪੀ ਜੀ ਵੱਟ ਲਾ ਪੱਲੇ। ਚੱਲ ਜਿਹੜੇ ਵੱਟ ਪੱਕੇ ਦੇ ਦੇ। ਚੱਲ ਬਸ।
ਓਏ ਹੋਏ ਚਮਚਾ ਲੈ, ਮੈਂ ਆਪ ਲੈ ਲੈ, ਅਗਲੇ ਦਾ ਲਾ ਆ ਲੈ ਲੈ।
ਪੂਰੇ ਫੜਾ ਦੇ।
ਓਕੇ, ਹੁਣ ਵੀਰ ਜੀ ਦੇ ਬੰਨਣ ਲੱਗੀ ਲੱਕੜੀ ਹੈ। ਤੂੰ ਉਹਦੇ ਬੰਨ੍ਹਦੀ, ਤੂੰ ਉਹਦੇ ਬੰਨ੍ਹਦੀ, ਇੱਕ ਦੋ ਦੀ ਰੱਖਿਆ ਕਰਿਓ। ਦੇਖੀ ਤੂੰ ਥੱਲੇ ਰਸ ਨਾ ਕਰ ਜਾਵੇ।
ਨਹੀਂ, ਹੇਠਾਂ ਕੱਪੜਾ ਪਿਆ ਰੀਲ ਬਣਾਉਣੀ।
ਸੋਨੇ ਦਾ ਹੀ ਪਾਤਾ ਹੁਣ।
ਚੱਲ
ਇਹ ਕੱਢ ਦੇਣੀ
ਪੱਕੇ ਦੇ ਦੇ ਗੱਠ, ਕੋਈ ਨਹੀਂ।
ਪੱਕੀ। ਚਲ ਚਲ ਬਸ।
ਪਰ ਤੈਨੂੰ ਘਰ ਦਿਖਾ ਕੇ ਲੈ ਜਿਹੜੇ ਢਾਉਂਦੇ ਆ, ਜਾ ਦਿਖਾਏ। ਪਰ ਮੈਂ ਕਢਾਏ ਕਿਹੜਾ ਇਹਦਾ। ਦੇਖੀ ਇੱਧਰ ਇੱਧਰ ਨੇੜੇ ਨੇੜੇ ਦੇਖੀ, ਪਰਲੇ ਪਾਸੇ ਲੈ ਕੇ ਜਾਈ। ਲੈ ਪਰੀ ਦੇਖਣ ਗਈ ਆ ਹੁਣ। ਬਹੁਤ ਦਿਨ ਤੋਂ ਬੰਤ ਬਾਈ ਕਹੀ ਜਾਂਦਾ ਸੀ ਮੋਹਾਲੀ ਜਾਣਾ, ਮੋਹਾਲੀ ਜਾਣਾ ਸੀਪੀ ਮਾਲ ਦੇ ਵਿੱਚ। ਮੈਂ ਕਿਹਾ ਪਰੀ ਨਹੀਂ ਫਿਰ ਪ੍ਰਿਤਪਾਲ ਲੈਣ ਗਿਆ ਤਾਂ ਇਹਨਾਂ ਨੂੰ ਮਿਲ ਕੇ ਤੇ ਹੁਣ ਨਿਕਲ ਚੱਲੀਏ। ਠੀਕ ਹੈ ਕਿ ਮੈਂ ਲੰਘ ਜਾਣਾ ਹੁਣ, ਤੂੰ ਰਹਿ ਫਿਰ ਇੱਕ ਦੋ ਹਰ ਛੁੱਟੀ ਆ, ਸੋਮਵਾਰ ਤੱਕ ਤੈਨੂੰ ਛੱਡ ਦੂੰਗਾ ਫਿਰ ਮੈਂ। ਫਿਰ ਪੁੱਛਦਾ ਤੇਰੇ ਪਾਪੂ ਨੂੰ, ਛੱਡ ਜਾ, ਛੱਡ ਆਉਂਗੇ ਆ, ਛੁੱਟੀ ਹੀ ਹਲ ਤਾਂ ਸੋਮਵਾਰ ਤੱਕ।
ਰਹਿਣਾ।
ਮਰਜ਼ੀ ਚਲ ਦੇਖ ਲੈਂਦੇ।
ਹਾਂ ਇਹਨੂੰ ਛੱਡ ਜੀ, ਦੋ ਰਾਤਾਂ ਲਾ ਲੂਗਾ ਤੇ ਫਿਰ ਛੱਡ ਜਾਂਗੇ ਉੱਥੇ ਤੇ ਮੋਹਾਲੀ ਤੇ ਬੱਸ ਚੜਾ ਫੜ ਲਈ ਗਾ ਸਾਂਭ ਲਈ ਚੰਡੀਗੜ੍ਹ ਤੇ, ਪਤਾ ਹੀ ਹੈ ਇਹਨੂੰ ਹੁਣ ਤਾਂ।
ਉਹ ਡਬਲ ਕੰਮ ਹੈ। ਪਤਾ ਤਾਂ ਹੈ।
ਹਾਂ। ਪਰੀ ਠੀਕ ਹੈ, ਪਰੀ ਪੁੱਤ ਮੈਂ ਚੱਲਿਆ ਫਿਰ। ਠੀਕ ਹੈ ਪੁੱਤ, ਠੀਕ ਹੈ, ਤੂੰ ਵੀ ਰਹਿ ਜਾ, ਤੈਨੂੰ ਵੀ ਛੱਡ ਆਉਂਗਾ।
ਬਾਏ।
ਕਮਰਾ ਦੱਸਦਾ ਨਹੀਂ ਮੈਂ ਇੱਥੇ ਕਮਰਾ ਬਣਾਇਆ।
ਤੇਰਾ ਕਮਰਾ ਉੱਥੇ ਉਧਰ ਉਹ ਖੂੰਜੇ 'ਚ, ਖੂੰਜੇ 'ਚ ਲਾਤੇ ਤੂੰ। ਚੱਲ ਠੀਕ ਹੈ ਪੁੱਤ, ਮੈਂ ਚੱਲਿਆ ਫਿਰ। ਬਾਬਾ ਜੀ ਇੱਕ ਚੀਜ਼ ਭੁੱਲਿਆ ਘਰਾਂ ਮੈਂ, ਉਹ ਕੱਪੜੇ ਭੁੱਲਿਆ, ਕੱਪੜੇ ਦੇਣੇ ਪ੍ਰੈਸ ਨੂੰ। ਹੈਲੋ, ਕੱਪੜੇ ਕਿਹੜੇ ਲੈ ਕੇ ਜਾਣੇ ਆ? ਨਹੀਂ ਛੇਤੀ, ਮੈਂ ਤਾਂ ਭੁੱਲ ਗਿਆ ਤਾਂ। ਪ੍ਰੈਸ ਕਰਨੇ ਕੱਪੜੇ ਦੋ ਕਿੱਥੇ ਆ? ਇੰਨੇ ਕੱਪੜੇ ਆ, ਫੋਰਨ ਟੂਰ ਦੀ ਤਿਆਰੀ ਆ ਨਾ, ਕੱਪੜੇ ਫਿਰ ਮੈਂ ਕਿਹਾ ਬਾਹਰੋਂ ਹੀ ਕਰਾ ਲਈ ਪ੍ਰੈਸ। ਚਲ।
ਪ੍ਰੈਸ ਵਧੀਆ ਕਰਦੀ, ਠੀਕ ਹੈ। ਕਹਿਣ ਦੀ ਕਹਿਣਾ ਪੈਂਦਾ ਨਾ,
ਇਹ ਜੇ ਵਧੀਆ ਨਹੀਂ ਕਰਦੇ ਫਿਰ ਆਉਣਾ ਨਹੀਂ ਤਾਂ ਮੇਰੇ ਕੋਲ।
ਵਧੀਆ ਨਾ ਕਰੀ। ਚੱਲ ਬਈ ਇੱਥੇ ਅੰਦਰ ਨੂੰ ਮੋੜ ਲੈ, ਉਹ ਜਿੱਥੇ ਲੰਗਰ ਲਾਉਂਦੇ ਹੁੰਦੇ ਆ, ਪਤਾ ਹੈ ਬਾਈ? ਉਹ ਉੱਧਰ ਚੱਲ, ਇੱਧਰ ਨੂੰ, ਇੱਧਰ ਨੂੰ, ਹਾਂ ਉੱਥੇ।
ਇੱਧਰ ਲੰਗਰ ਤੁਸੀਂ ਪੀਜੀਆਈ ਨਹੀਂ ਲਾਉਂਦੇ?
ਇੱਥੇ ਵੀ ਲੱਗਦਾ ਲੰਗਰ ਲਾਉਂਦਾ ਲਾਉਂਦੇ ਬਾਬੇ ਆ ਕੇ ਨਾ ਲੰਗਰ। ਅੱਜ ਬੰਦ ਹੈ
ਤੁਸੀਂ ਪੀਜੀ ਜਾਂਦੇ ਲਾਉਣ
ਬਸ। ਇੱਥੇ ਕਿਤੇ ਖੜਾ, ਇਹਦੇ ਇਹ ਗੱਡੀ ਦੇ ਪਿੱਛੇ ਲਾ ਲੈ, ਆਹ ਸਾਹਮਣੇ ਵਾਲੀ ਦੇ ਸਾਈਡ ਵਾਲਾ ਲਾਤਾ, ਸਾਈਡ ਵਾਲਾ ਵੀ ਹੈ।
ਲਾਤਾ ਹੀ ਲਾਤਾ।
ਬਸ ਠੀਕ ਹੈ। ਲਿਖਿਆ ਬਾਈ ਫ੍ਰੀ ਲੰਗਰ ਸੇਵਾ,
ਠੀਕ
ਇੱਥੇ ਲਾਉਂਦੇ ਲੰਗਰ। ਪਰਮੇਸ਼ਰ ਵਾਲੀ ਗੱਡੀ ਆ, ਗੈਸ ਵਾਲੀ ਗੱਡੀ ਆ, ਸਾਡੀਆਂ ਗੱਡੀਆਂ ਦੋਨੇ ਬੁੱਕਤੀਆਂ, ਪਰਮੇਸ਼ਰ ਤੋਂ ਗੱਡੀ ਲਿੱਤੀ ਅੱਜ ਅਸੀਂ। ਲਓ ਜੀ, ਤੇ ਕੁਛ ਸ਼ਾਪਿੰਗ ਹੋ ਜਵੇ। ਸੀਪੀ ਮਾਲ ਇੱਧਰ ਹੈ, ਵੱਡੀਆਂ ਵੱਡੀਆਂ ਬਿਲਡਿੰਗਾਂ ਬਿਲਡਿੰਗਾਂ, ਵੱਡੇ ਵੱਡੇ ਲੋਕ, ਮੁੰਡੇ ਕੁੜਤੇ ਪਜਾਮਿਆਂ ਵਾਲੇ, ਘੈਂਟ ਲੱਗਦਾ।
ਆਓ ਵੀ ਕੁੜਤਿਆਂ ਪਜਾਮਿਆਂ ਵਾਲੇ। ਹਾਂਜੀ ਹਾਂਜੀ
ਬਰਸਾਤ ਸ਼ੁਰੂ ਹੋ ਚੁੱਕੀ ਹੈ। ਜਗਦੀਪ, ਤੁਹਾਡੇ ਵਾਲੀ ਸਾਈਡ ਆ ਬਾਈ ਬਹੁਤ ਕਿਰਪਾ ਰੱਬ ਦੀ ਬਾਈ। ਰੋਜ਼ ਮੀਂਹ ਪੈਂਦਾ, ਰੋਜ਼
ਹਾਂ, ਤਕਰੀਬਨ ਹੁਣ ਤਾਂ ਤਕਰੀਬਨ ਹੁਣ ਨਾ ਪੈ ਜਾ ਦੂਏ ਤੀਏ ਦਿਨ ਨਾ।
ਮੈਂ ਮੈਡਮ ਫੇਰ ਗੱਲ ਕਰਦਾ ਹਾਂ।
ਰੋਜ਼ ਪੈਂਦਾ ਤੁਹਾਡੇ ਵਾਲੀ ਸਾਈਡ ਤਾਂ ਬਾਈ।
ਨਹੀਂ, ਰੋਜ਼ ਤਾਂ ਨਹੀਂ, ਦੂਏ ਤੀਏ ਦਿਨ ਪੈ ਜਾ ਹੈਗਾ।
ਹਾਂਜੀ ਮੈਂ ਸਮਝ ਗਿਆ ਮੈਡਮ।
ਆਹ ਦੇਖੋ ਐਂ ਪੂਰਾ ਬਾਈ ਮੌਸਮ ਬਹੁਤ ਵਧੀਆ ਰੰਗੀਨ ਹੋ ਚੁੱਕਿਆ ਹੈ ਨਾ।
ਅੱਜ ਫੇਰ ਪੈ ਰਿਹਾ।
ਗੱਡੀ 'ਚ ਬੈਠੇ ਸੀ, ਕਿਸੇ ਬੰਦੇ ਦੀ ਵੇਟ ਕਰ ਰਹੇ ਆ। ਲੈ ਵੀ ਚੱਕੀ ਆਪਣਾ ਬੋਲਟ। ਇਹ ਲਓ ਜੀ, ਕੱਪੜੇ ਆ ਗਏ, ਇਹ ਰੱਖ ਦੋ ਸਾਰੇ ਅੰਦਰ। ਹੈਲੋ ਮਾਮਾ ਜੀ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਵੀ ਆ ਗਿਆ।
ਹੀਰਾ ਮੱਲਾ ਪੁੱਤ। ਲੈ ਭਾਈ ਕਾਫੀ ਚੱਕ ਤਾਂ ਉੱਪਰ ਤਾਂ ਹੈ।
ਉਧਰ ਰੋਪੜ ਨੂੰ ਗਿਆ ਹਨਾ।
ਹੁਣ ਤੁਸੀਂ ਵੀ ਨਾ ਅੰਦਰ ਵੜੇ ਹੋ ਫਿਰ, ਕਹਿੰਦੇ ਬਾਲੇ ਤਿੜਕ ਕੇ ਥੱਲੇ ਨਾ ਵਜਨ ਬਹੁਤ ਹੋ ਗਿਆ ਉੱਪਰ। ਹਾਂ ਦਿਖਾ।
ਤੁਹਾਡਾ ਖਤਰਾ ਮੈਨੂੰ ਜ਼ਿਆਦਾ ਹੈ।
ਅੱਛਾ
ਬਾਰ ਬਾਰ ਭੁਲੇਖੇ ਨਾਲ ਰਸੋਈ 'ਚ ਨਾ ਵੜ ਜਿਓ।
ਹਾਂ
ਆ ਜਾਓ ਉਰੇ ਨੂੰ। ਉਹ ਬਾਲਾ, ਉਹ ਇੱਟਾਂ।
ਅੱਛਾ, ਉਹ ਤੇ ਤਿੜਕ ਗਿਆ।
ਇੱਧਰ ਦਿਖੇ,
ਦੇਖਿਆ ਦੇਖਿਆ ਮੈਨੂੰ। ਹਾਂ
ਉਹ ਬਾਲਾ, ਉਹ ਇੱਟ। ਤੁਸੀਂ ਹੁਣ ਇਹ ਰਸੋਈ ਦੇ ਦਰਵਾਜ਼ੇ ਆਏ ਹੋਏ ਹੋ, ਦੇਖ ਕੇ ਜਾਇਓ, ਜਾਇਓ ਨਾ, ਪੈਣਾ ਵੀ ਨਹੀਂ ਉਰੇ।
ਹਾਂ ਮੈਂ ਕੋਈ ਨਾ, ਉੱਧਰ ਜਾਣਾ ਨਹੀਂ ਆਪਾਂ ਨੇ, ਜਾਣਾ ਨਹੀਂ। ਬਸ ਠੀਕ ਹੈ। ਕੋਠੇ ਪਰ ਤਾਂ ਜਾ ਸਕਦਾ ਮੈਂ। ਬੱਲੇ ਵੀ ਖਿੱਚਦਾ ਤੁਸੀਂ ਤਾਂ ਕੰਮ ਹੈ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਤਿਉਹਾਰ ਚੱਲਦਾ ਏ ਰੱਖੜੀਆਂ ਦਾ।
ਹਾਂ, ਤਾਂ ਹੀ ਤਾਂ ਅਸੀਂ ਸ਼ਾਮ ਨੂੰ ਚੱਲੇ ਆਂ, ਕੰਮ ਨਿਬੇੜ ਕੇ ਵੀ ਸਵੇਰੇ ਸਾਜਰੇ ਹੀ ਆ ਜਾਣਾ।
ਅੱਛਾ, ਭਾਜੀ ਹੁਣੀ ਬੰਨ ਕੇ ਹੁਣ ਇਹ ਬੰਨਣ ਚੱਲੇ ਆ।
ਕਰਾਤੇ।
ਹਾਂ ਹਾਂ, ਗੱਲ ਕਰਨੀ ਤੋਂ ਪੈਸੇ ਦੇਣੇ ਦੇਣੇ ਮਿਸਤਰੀਆਂ ਨੂੰ, ਇਹਨਾਂ ਵੀ ਹੁਣ ਇਹਨਾਂ ਰੱਖੜੇ ਰੁਖੜੇ ਬੰਨਣ ਜਾਣਾ।
ਕਿਆ ਚੀਜ਼? ਉਹ ਧਿਆਨ ਰੱਖਿਓ, ਅੰਦਰ ਨਾ ਫਿਰਿਓ ਬਹੁਤਾ, ਉਹ ਬਾਹਰੇ ਪਿਓ।
ਠੀਕ ਹੈ, ਧਿਆਨ ਰੱਖ ਲਿਆ ਮੈਂ। ਠੀਕ ਹੈ ਜੀ, ਠੀਕ ਹੈ ਜੀ।
ਇਹ ਤਾਂ ਸਾਰੇ ਹੀ ਚੱਕਦਾ
ਹਾਂਜੀ ਹਾਂਜੀ,
ਹੈ।
ਸਾਰੇ ਚੱਕਦਾ ਜੀ ਸਾਰਾ। ਲੈ ਵੀ ਇੱਧਰ ਤਾਂ ਸਭ ਪੂਰਾ ਖਾਲੀ ਕਰਤਾ ਹੈ ਸਾਈਡ ਤੇ ਤਾਂ।
ਚੱਲ ਚਲੇ,
ਹਾਂ, ਬਾਏ।
ਬਾਏ, ਧਿਆਨ ਕਰਿਓ।
ਠੀਕ ਹੈ। ਬਸ ਹੁਣ ਮੈਂ ਤਾਂ ਨਿੰਮਾ ਰਹਿ ਗਏ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਨਿੰਮੇ ਤੂੰ ਮੇਰੇ ਰੱਖੜੀ ਬੰਨੀ ਜਾਈਂ, ਮੈਂ ਤੇਰੇ ਰੱਖੜੀ ਬੰਨੀ ਜਾਊਂਗਾ।
ਹਾਂ ਬਾ ਠੀਕ ਹੈ।
ਉਹੀ ਸੌ ਮੈਨੂੰ ਦੇ ਦੇ ਕਰੀ, ਉਹੀ ਸੌ ਮੈਂ ਤੇਰੇ ਤੇ ਲੈ ਲਿਆ ਕਰੂੰਗਾ।
ਹਾਂ ਹਾਂ ਬਾ ਠੀਕ ਹੈ।
ਠੀਕ ਹੈ।
ਹਾਂ
ਤੁਹਾਨੂੰ ਸਾਰੇ ਬੰਦੇ ਲੰਘ ਗਏ, ਸ਼ਾਂਤ ਹੋ ਗਿਆ ਮਾਹੌਲ।
ਬਾਈ ਉੱਪਰ ਉੱਪਰਾ ਲੱਗਦਾ
ਹਾਂ, ਉੱਪਰ ਉੱਪਰ ਲੱਗਣਾ ਹਾਲ ਦੇਖੀਏ ਢਾਹ ਕੇ ਸਾਰਾ, ਫਿਰ ਹੋਰ ਵੀ ਉੱਪਰ ਉੱਪਰ ਲੱਗਣਾ ਹੈ।
ਹੈ। ਉਹ ਨਹੀਂ, ਆਹ ਹਾਲੇ ਉੱਪਰਾ ਲਾ ਤਾਂ ਉਰੇ ਪਹਿਲਾਂ ਹੈਗਾ ਤਾਂ ਹੁਣ ਦਿਖਦਾ ਹੀ ਨਹੀਂ।
ਹਾਂ, ਸਾਰਾ ਆਸਮਾਨ ਕਿੰਨਾ ਦੇਖਣ ਲੱਗ ਗਿਆ ਇੱਧਰ ਉੱਪਰ ਨੂੰ।
ਹੋਰ
ਹਾਂ, ਹਾਂ,
ਕਿੱਥੇ ਅਸੀਂ ਬੰਬ ਵਜਾਉਂਦੇ ਹੁੰਦੇ ਤੇ ਉੱਪਰ ਖੜ ਕੇ।
ਉੱਪਰ ਚੜ੍ਹ ਕੇ। ਹਾਂ, ਜ਼ਿਆਦਾ ਰਹਿ ਜਾਣ ਵੀਡੀਓ 'ਚ ਦੇਖੇ ਕਰਾਂਗੇ।
ਹਾਂ
ਸਾਨੂੰ ਵੀ ਹੋ ਜਾਏ ਕਾਇਮ ਫਿਰ ਮਾੜਾ ਮੋਟਾ ਜਿਹਾ। ਹੁਣ ਪਹਿਲਾਂ ਮੋਟਰ 'ਤੇ ਜਾਈਏ ਇੱਕ ਵਾਰੀ, ਚੱਲ ਮੋਟਰ ਤੇ।
ਹੋ ਜਾਂਦੇ ਬਾਈ। ਹਾਂ
ਹੁਣ ਅਸੀਂ ਵੀਡੀਓ ਬੰਦ ਕਰਦੇ, ਗੁੱਜਰ ਬਾਈ ਦੀ ਰੋਟੀ ਦੇ ਕੇ ਉਹ ਪਾ ਤੇ ਉੱਧਰ, ਤੇ ਉਸ ਤੋਂ ਬਾਅਦ ਆਉਣ ਜਾਣ ਸਾਨੂੰ ਹੋ ਜਾਣਾ ਹਨੇਰਾ। ਤੇ ਹੁਣ ਪਈਏ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ। ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ। ਕਿਆ ਹੋ ਗਿਆ, ਕਿਆ ਹੋ ਗਿਆ, ਕਿਆ ਕਰਦਾ?
ਹੈਂ ਪਹਿਲਾਂ ਹੋਇਆ ਤਾਂ ਕੁਝ ਨਹੀਂ।
ਅੱਛਾ, ਤੇਰਾ ਵਾਈਫਾਈ ਚਲਾਵਾਂ ਹੈਂ। ਹੁਣ ਤੇਰੇ ਘਰ ਦੇ ਤੇਰੇ ਘਰ ਦੇ ਲਾਗੇ ਆ ਹੁਣ ਤੇਰੇ ਤੇ ਚੱਲ ਪੈਣਾ ਤੇਰੇ ਚੱਲ ਪੈਣਾ ਤੇਰੇ ਘਰ ਦੇ ਲਾਗੇ ਹੀ ਹੈ ਨਾ।
ਨਾ ਨਾ ਵਾਈਫਾਈ ਨਹੀਂ, ਨਹੀਂ ਵਾਈਫਾਈ ਦੀ ਨਹੀਂ ਪਹਿਲਾਂ ਹੈ। ਕੋਈ ਨਹੀਂ,
ਇੱਥੇ ਦਰਵਾਜ਼ੇ ਕੰਧ ਨਾਲ ਲਾ ਕੇ ਬੈਠ ਰਿਹਾ ਕਰ ਫੋਨ।
ਮੈਂ ਕਹਿੰਦਾ ਰੇਂਜ ਨਹੀਂ ਆਉਣੀ ਹੈਗੀ।
ਅੱਛਾ,
ਹਾਂ ਕਹਿੰਦਾ ਹੁਣ ਹੁਣ ਕਹਿੰਦਾ ਇੱਥੇ ਪਿਆ, ਕਹਿੰਦਾ ਹੁਣ ਰੇਂਜ ਜਾਂਦੀ ਹੋਣੀ ਆ।
ਹੁਣ ਜਾਂਦੀ ਹੋਣੀ, ਹੁਣ ਜਾਂਦੀ ਹੋਣੀ, ਪਰ ਉਹ ਦੂਜੇ ਖੁੰਝੇ ਦਾ ਇਹ।
ਹਾਂ ਨਾ ਪਹਿਲਾਂ ਉੱਧਰ ਤਾਂ।
ਧੰਨਵਾਦ ਜੀ।